ਦੇਖੋ ਪਰਚੀ ਕਟਾਉਣ ਦਾ ਕਿੰਨਾ ਬੁਰਾ ਹਾਲ ਆ। ਕਈ ਵਾਰੀ ਤਾਂ ਗੁੱਥੋਂ ਗੁੱਥੀ ਹੋ ਜਾਂਦੇ ਨੇ ਲਾਈਨ 'ਚ ਲੱਗਣ ਪਿੱਛੇ। ਜਿਵੇਂ ਆ ਦੇਖੋ ਬੁੜਾ ਮੂਹਰੇ ਲੱਗ ਗਿਆ ਕਿ ਇਹ ਫਿਰ ਇਹਦੇ ਨਾਲ ਲੜਨਗੇ। ਹੁਣ ਸਵੇਰ ਦੇ ਖੜੇ ਨੇ ਵਿਚਾਰੇ ਸਾਰੇ ਜਾਣੇ। 2 ਵਜੇ ਇਹਨਾਂ ਨੇ ਬੰਦ ਕਰ ਦੇਣਾਗਾ। ਇਹ ਮੁੜਨਗੇ ਸਾਰੇ ਫਿਰ ਅੱਧੇ, ਕੱਲ ਨੂੰ ਫਿਰ ਬੁਲਾਉਣਗੇ ਇਹਨਾਂ ਨੂੰ, ਕਿਉਂਕਿ 2 ਵਜੇ ਤੱਕ ਦਾ ਟਾਈਮ ਆਗਾ। ਆਹ ਦੇਖੋ ਲੈਣਾ। ਕਿੰਨਾ ਬੁਰਾ ਹਾਲ ਆ ਸਰਕਾਰੀ ਹਸਪਤਾਲ ਬਰਨਾਲਾ ਵਿੱਚ। ਕਾਊਂਟਰ ਦੋ ਹੋਰ ਨੂੰ ਲਾ ਦੇਣ ਤਾਂ ਵਧੀਆ। ਮੁਲਾਜ਼ਮ ਦੋ ਇੱਥੇ, ਇੰਨੇ ਮੁਲਾਜ਼ਮ ਨੇ ਇਹਨਾਂ ਕੋਲ। ਹੁਣ ਵਿਚਾਰਿਆਂ ਦਾ ਕੀ ਹੋਊਗਾ? ਸਵੇਰ ਦੇ ਖੜੇ ਨੇ, ਜਦ 2 ਵਜੇ ਮੁੜਨਾ ਪਊ, ਨਿਰਾਸ਼ ਹੋ ਕੇ ਮੁੜਨਗੇ। ਇਹਦੇ ਲਈ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਦੋ ਕਾਊਂਟਰ ਹੋਰ ਲਾ ਦੇਣ ਦਵਾਈਆਂ ਵਾਲੇ ਤੇ ਪਰਚੀਆਂ ਵਾਲੇ। ਬਹੁਤ ਬੁਰਾ ਹਾਲ ਆ ਲੋਕਾਂ ਦਾ। ਗਰਮੀ ਉੱਤੋਂ ਦੀ ਪੈਂਦੀ ਆ, ਇੱਕ ਹੁਮਸ ਪੈਦਾ ਹੋ ਜਾਂਦੀ ਹੈ ਇੰਨੇ ਜਦੋਂ ਇਕੱਠੇ ਹੁੰਦੇ ਨੇ। ਆਹ ਦੇਖੋ ਬੁੜੀਆਂ ਕਿਵੇਂ ਵਿਚਾਰੀਆਂ ਗਰਮੋ ਗਰਮੀ ਹੋਈ ਖੜੀਆਂ ਨੇਗੀਆਂ। ਬਰਨਾਲਾ ਹਸਪਤਾਲ ਦਾ ਬਹੁਤ ਬੁਰਾ ਹਾਲ ਆ। ਦੇਖੋ ਹੁਣ ਆਹ ਦੇਖੋ, 8 ਤੋਂ 2 ਵਜੇ ਤੱਕ ਆ। 2 ਵਜੇ ਬੰਦ ਕਰ ਦੇਣਗੇ, ਕਿਉਂਕਿ 1:30 ਤਾਂ ਵੱਜ ਗਿਆ। ਹੁਣ ਅੱਧੇ ਘੰਟੇ 'ਚ ਇੰਨੇ ਜਾਣੇ ਕਿਵੇਂ ਭੁਗਤਣਗੇ ਵਿਚਾਰੇ? ਫਿਰ ਅੱਧੇ ਮੁੜਨਗੇ।